ਮਜੀਠਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਜਿਹੜਾ ਇਹ ਆਜ਼ਾਦੀ ਦਾ ਨਿੱਘ ਮਾਣ ਰਹੇ ਹਨ ਤੇ ਨਾਲੇ ਹੀ ਆਪਾਂ ਨੂੰ ਜਿਹੜੇ ਕਨਸਟੀਟਿਊਸ਼ਨ ਦੇ ਵਿੱਚ ਜੇ ਆਪਾਂ ਨੂੰ ਰਾਈਟਸ ਦਿੱਤੇ ਹੈਗੇ ਆ, ਆਪਾਂ ਸਾਰੇ ਆਜ਼ਾਦ ਦੇਸ਼ ਦੇ ਵਾਸੀ ਹੈਗੇ ਆ, ਆਪਾਂ ਨੂੰ ਰਾਈਟਸ ਤੇ ਕਨਸਟੀਟਿਊਸ਼ਨ ਦੇ ਦਿੱਤੇ ਹੈਗੇ ਆ, ਇਹਦੇ ਨਾਲ ਨਾਲ ਆਪਾਂ ਨੂੰ ਡਿਊਟੀਆਂ ਵੀ ਦਿੱਤੀਆਂ ਹੈਗੀਆਂ। ਆਪਾਂ ਸਾਰਿਆਂ ਨੂੰ ਜਿਹੜੇ ਸੰਵਿਧਾਨ ਦੇ ਨਿਰਮਾਤਾ ਸੀਗੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਬਹੁਤ ਅੱਛਾ ਕਨਸਟੀਟਿਊਸ਼ਨ ਦਿੱਤਾ। ਤੁਸੀਂ ਦੇਖਦੇ ਹੋ ਕਿ ਉਹਦਾ ਜਿਹੜਾ ਕਨਸਟੀਟਿਊਸ਼ਨ ਦੇ ਵਿੱਚ ਸਾਰੀਆਂ ਚੀਜ਼, ਕੋਈ ਇਦਾਂ ਦਾ ਐਸਪੈਕਟ ਹੈ ਨਹੀਂ ਜਿਹੜਾ ਕਵਰ ਨਾ ਕੀਤਾ ਹੋਵੇ, ਸਾਰਾ ਐਸਪੈਕਟ ਜਿਹੜਾ ਕਵਰ ਕੀਤਾ ਹੋਇਆ। ਇਸ ਲਈ ਮੈਂ ਗਣਤੰਤਰ ਦਿਵਸ ਦੇ ਮੌਕੇ ਤੇ ਅੱਜ ਸਾਰੇ ਵਾਸੀਆਂ ਨੂੰ ਦੁਬਾਰਾ ਤੋਂ ਲੱਖ ਲੱਖ ਵਧਾਈ ਦਿੰਦਾ। ਤੇ ਗਣਤੰਤਰ ਆਪਣਾ ਸੰਵਿਧਾਨ ਲਾਗੂ ਹੋਇਆ ਸੀਗਾ ਤੇ ਸੰਵਿਧਾਨ ਲਾਗੂ ਹੋਣ ਦੇ ਨਾਲ ਨਾਲ ਆਪਾਂ ਨੂੰ ਤੁਸੀਂ ਦੇਖਿਆ ਹੋਣਾ ਕਿ ਕਨਸਟੀਟਿਊਸ਼ਨ ਅਸੈਂਬਲੀ ਨੇ ਪ੍ਰਵਾਨ ਕੀਤਾ ਸੀਗਾ, ਸੰਵਿਧਾਨ ਬਣਿਆ। ਆਪਣਾ ਸੰਵਿਧਾਨ ਕੰਬੀਨੇਸ਼ਨ ਹੈਗਾ ਕਿ ਉਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਕਮੇਟੀ ਬਣੀ ਸੀ, ਕਨਸਟੀਟਿਊਸ਼ਨ ਕਮੇਟੀ, ਜਿਹਨੇ ਇਹ ਸਾਰਾ ਸੋਚ ਵਿਚਾਰ ਕਰਕੇ ਜਿਹੜਾ ਕਨਸਟੀਟਿਊਸ਼ਨ ਜਿਹੜਾ ਬੈਸਟ ਸੀਗਾ ਉਹ ਇੰਡੀਆ ਨੂੰ ਦਿੱਤਾ। ਤੇ ਇਸ ਦੇ ਮੌਕੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਇੱਕ ਸਪੈਸ਼ਲੀ ਜ਼ਰੂਰ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਚਾਈਨਾ ਡੋਰ ਦਾ, ਕਿਉਂਕਿ ਬਾਈ ਚਾਂਸ ਹੁਣ ਮੈਂ ਉੱਥੇ ਕਾਈਟ ਫਲਾਈ ਕਰ ਰਿਹਾ ਸੀਗਾ, ਡੀਐਸਪੀ ਸਾਹਿਬ ਨੂੰ ਵੀ ਮੈਂ ਅਪਰਾਈਜ਼ ਕਰਾਇਆ, ਤੁਹਾਡੇ ਸਾਹਮਣੇ ਮੈਂ ਬੱਚਿਆਂ ਨੂੰ ਵੀ ਕਿਹਾ, ਟੀਚਰਸ ਨੂੰ ਵੀ ਰਿਕੁਐਸਟ ਕੀਤੀ ਆ ਕਿ ਆਪਣੇ ਬੱਚਿਆਂ ਨੂੰ ਸੈਂਸਿਟਾਈਜ਼ ਕਰੋ ਕਿ ਚਾਈਨਾ ਡੋਰ ਨਾ ਵਰਤਣ।
ਠੀਕ ਹੈ ਸਰ।
Thank you ਜੀ।
ਧੰਨਵਾਦ।
Thank you.
ਆਜ਼ਾਦ ਸਾਡੇ ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ, ਯੋਧਿਆਂ ਸਿੰਘਾਂ ਦੀਆਂ ਕੁਰਬਾਨੀਆਂ ਵਿੱਚੋਂ ਮਿਲਦੀ ਹੈ, ਕਿਉਂਕਿ ਸਿੱਖ ਇਤਿਹਾਸ ਕੁਰਬਾਨੀਆਂ ਦੀ ਖਾਣ ਹੈ। ਤੇ ਆਓ ਦੇਖੀਏ ਸਿੱਖ ਇਤਿਹਾਸ।
ਜੀ ਦਸੰਬਰ ਮਹੀਨੇ ਦਾ ਤੇ ਕਿਹਨੂੰ ਕਿਹਨੂੰ ਪਤਾ ਬਾਬੇ ਬਿਧੀ ਚੰਦ ਛੀਨੇ ਦਾ? ਗੁਰੂ ਕੇ ਲਾਹੌਰ ਤੇ ਲਾਹੌਰ 'ਚ ਫਰਕ ਕੀ ਏ? ਕਿਹਨੂੰ ਕਿਹਨੂੰ ਪਤਾ ਸਿੰਘ ਕੌਰ 'ਚ ਫਰਕ ਕੀ ਏ? ਖੋਪਰ ਲੁਹਾਇਆ ਤਾਰੂ ਸਿੰਘ ਕੌਣ ਸੀ? ਖੋਪਰ ਲੁਹਾਇਆ ਤਾਰੂ ਸਿੰਘ ਕੌਣ ਸੀ? ਉਹ ਸਤੀ ਦਾਸ ਮਤੀ ਦਾਸ ਨਹੀਂ ਪਤਾ। ਅਸੀਂ ਸਾਡੇ ਬੱਚਿਆਂ ਨੂੰ ਕੀ ਦੱਸਣਾ ਜੇ ਸਾਨੂੰ ਆਪ ਇਤਿਹਾਸ ਨਹੀਂ ਪਤਾ? ਆਉਣ ਵਾਲੀ ਪੀੜ੍ਹੀ ਨੂੰ ਅਸਾਂ ਕੀ ਦੱਸਣਾ ਜੇ ਸਾਨੂੰ ਆਪ ਇਤਿਹਾਸ ਨਹੀਂ ਪਤਾ? ਹੱਥ ਵਿੱਚ ਤੀਰ ਜਿਹਦੇ ਕਿਹੜਾ ਜਥੇਦਾਰ ਸੀ? ਢਾਹ ਗਈ ਜੋ ਤਖਤ ਸਾਡਾ ਕਿਹੜੀ ਸਰਕਾਰ ਸੀ? ਹੱਥ ਵਿੱਚ ਤੀਰ ਜਿਹਦੇ ਕਿਹੜਾ ਜਥੇਦਾਰ ਸੀ? ਢਾਹ ਗਈ ਜੋ ਤਖਤ ਸਾਡਾ ਕਿਹੜੀ ਸਰਕਾਰ ਸੀ? ਕਿਹਨੂੰ ਕਿਹਨੂੰ ਪਤਾ ਯੋਧੇ ਹਰੀ ਸਿੰਘ ਨਲੂਏ ਦਾ, ਜਿਹਦੇ ਘਰੋਂ ਪਾ ਲਈ ਪਠਾਣਾਂ ਸਲਵਾਰ ਸੀ? ਕੌਣ ਕੌਣ ਜਾਣੂ ਏ ਅਕਾਲੀ ਫੂਲਾ ਸਿੰਘ ਤੋਂ? ਨਮਕ ਹਰਾਮ ਹੋਇਆ ਗੰਗੂ ਕਿਹੜੇ ਪਿੰਡ ਤੋਂ? ਕਿੱਥੋਂ ਤੱਕ ਰਾਜ ਰਿਹਾ ਰਾਜੇ ਰਣਜੀਤ ਦਾ? ਸਿੱਖ ਰਾਜ ਨਾਲ ਕੀ ਸੰਬੰਧ ਆ ਦਲੀਪ ਦਾ?
14 ਫੈਬ ਪਤਾ, ਪਰ 13 ਅਪ੍ਰੈਲ ਵਾਲਾ ਦਿਨ ਕਾਹਤੋਂ ਖਾਸ ਨਹੀਂ ਪਤਾ। ਅਸੀਂ ਸਾਡੇ ਬੱਚਿਆਂ ਨੂੰ ਕੀ ਦੱਸਣਾ ਜੇ ਸਾਨੂੰ ਆਪ ਇਤਿਹਾਸ ਨਹੀਂ ਪਤਾ।
ਪੰਜਾਬ ਸਰਕਾਰ ਨੇ ਹੁਣ ਪੰਜਾਬ ਨੂੰ ਗੈਂਗਸਟਰ ਮੁਕਤ ਬਣਾਉਣ ਲਈ ਗੈਂਗਸਟਰਾਂ ਤੇ ਵਾਰ ਤਹਿਤ ਗੈਂਗਸਟਰਾਂ ਵਿਰੁੱਧ ਫੈਸਲਾ ਕੁਨ ਜੰਗ ਸ਼ੁਰੂ ਕੀਤੀ ਗਈ ਹੈ। ਇਸ ਤੋਂ ਇਲਾਵਾ ਗੈਂਗਸਟਰਾਂ ਨਾਲ ਨਜਿੱਠਣ ਲਈ Anti Gangster Force, Narcotics Task Force ਦਾ ਵੀ ਗਠਨ ਕੀਤਾ ਗਿਆ ਹੈ। ਯੁੱਧ ਨਸ਼ਿਆਂ ਵਿਰੁੱਧ ਸਰਹੱਦੋਂ ਪਾਰ ਨਸ਼ਿਆਂ ਦੇ ਹਥਿਆਰਾਂ ਦੀ ਤਸਕਰੀ ਲਈ ਵਰਤੇ ਜਾ ਰਹੇ ਡਰੋਨਾਂ ਨੂੰ ਨਕੇਲ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਤਿੰਨ ਬਾਜ ਅੱਖ ਐਂਟੀ ਡਰੋਨ ਸਿਸਟਮ ਸਥਾਪਿਤ ਕੀਤੇ ਗਏ ਹਨ। ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਵਾਅਦਾ ਕਰਦਿਆਂ ਪੰਜਾਬ ਸਰਕਾਰ ਨੇ ਅਪ੍ਰੈਲ 2022 ਤੋਂ ਹੁਣ ਤੱਕ 63,000 ਇੰਪਲਾਇਮੈਂਟ ਦਿੱਤੀ ਗਈ ਹੈ। ਪੰਜਾਬ ਸਰਕਾਰ ਵੱਲੋਂ ਘਰੇਲੂ ਖਪਤਕਾਰਾਂ ਨੂੰ 300 ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਜਿਸ ਸਦਕਾ 90% ਤੋਂ ਵੀ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਪੰਜਾਬ ਸਰਕਾਰ ਵੱਲੋਂ 881 ਆਮ ਆਦਮੀ ਕਲੀਨਿਕਾਂ ਵਿੱਚ ਤਕਰੀਬਨ 5 ਕਰੋੜ ਲੋਕਾਂ ਨੇ ਮੁਫਤ ਇਲਾਜ ਦਾ ਲਾਭ ਲਿਆ ਹੈ। ਆਮ ਆਦਮੀ ਕਲੀਨਿਕਾਂ ਵਿੱਚ ਮਰੀਜ਼ਾਂ ਨੂੰ 107 ਤਰ੍ਹਾਂ ਦੀਆਂ ਦਵਾਈਆਂ ਤੇ 47 ਕਿਸਮ ਦੇ ਡਾਇਗਨੋਸਟਿਕ ਟੈਸਟ ਮੁਫਤ ਕੀਤੇ ਜਾਂਦੇ ਹਨ। ਭ੍ਰਿਸ਼ਟਾਚਾਰ ਵਿਰੁੱਧ ਐਕਸ਼ਨ ਲਾਈਨ ਆਨਲਾਈਨ ਦੀ ਸ਼ੁਰੂਆਤ ਸਿਸਟਮ ਵਿੱਚ ਕੀਤੀ ਗਈ ਹੈ ਤਾਂ ਕਿ ਭ੍ਰਿਸ਼ਟਾਚਾਰ ਨੂੰ ਜੜ੍ਹੋਂ ਖਤਮ ਕੀਤਾ ਜਾ ਸਕੇ।